ਆਪਾਂ ਗੱਲ ਗੁਰੂ ਪਿਆਰਿਓ ਰੋਜ਼ ਸੁਣਦੇ ਹਾਂ ਗੁਰੂ ਘਰਾਂ ਦੇ ਵਿੱਚ, ਬਾਣੀ ਦੇ ਅਰਥ ਜਿਹੜੇ ਨੇ ਉਹ ਅਰਥ ਹੋ ਭਾਵ ਅਰਥ ਹੋਰ ਹੁੰਦੇ, ਅੱਖਰੀ ਅਰਥ ਹੋਰ ਹੁੰਦੇ ਆ। ਹੁਣ ਜਿਵੇਂ ਬਾਣੀ 'ਚ ਪੰਕਤੀ ਆਉਂਦੀ ਆ, ਪੰਚਾਲੀ ਕੋ ਰਾਜ ਸਭਾ ਮੈਂ ਨਾਰਾਇਣ ਸੁਧਾਈ, ਜਾਂਗਤ ਕੋ ਜੋਗੀ ਸਰਬੰਤ ਸੋਗਤ ਛਿਨ ਮੈਂ ਪਾਈ। ਜਿਹੜੀ ਗਤੀ ਨੂੰ, ਜਿਹੜੀ ਢੰਗ ਨੂੰ ਵੱਡੇ ਵੱਡੇ ਜੋਗੀ ਸਰ ਲੱਭਦੇ ਫਿਰਦੇ ਸੀ, ਉਹ ਪੰਚਾਲੀ ਨੂੰ ਜਦੋਂ ਸਮਝੇ, ਪੰਚਾਲੀ ਕੌਣ ਆ? ਜੇ ਤਾਂ ਅਸੀਂ ਪੜ੍ਹਿਆ ਮਿਥਿਹਾਸਕ ਗ੍ਰੰਥ ਕੂੜ ਕਬਾੜ, ਫੇਰ ਸਾਡੇ ਦਿਮਾਗ 'ਚੋਂ ਕੂੜਾ ਆ ਜਾਣਾ ਸੀ, ਚੱਕ ਕੇ ਉਹ ਦਰੋਪਦੀ ਤੇ ਵੱਜਣਾ ਵੀ ਉਹ ਪੰਜਾਂ ਦੇ ਘਰ ਵਾਲੀ ਸੀ, ਉਹਦੇ ਆਹ ਪਤੀ ਸੀ, ਪਰ ਉਹ ਨਹੀਂ ਹੈ। ਇਹ ਮੇਰੀ ਗੱਲ ਆ, ਮੇਰੀ ਮੱਤ ਪੰਜਾਂ ਦੇ ਘਰ ਵਾਲੀ ਆ, ਜਿਹੜੇ ਪੰਜ ਵਿਕਾਰ ਨੇ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਇਹਨਾਂ ਦਾ ਕਹਿਣਾ ਮੰਨਦੀ ਅੱਜ, ਇਹਨਾਂ ਤੋਂ ਬਾਹਰ ਨਹੀਂ ਜਾਂਦੀ। ਇਹ ਮੇਰੀ ਮੱਤ ਹੈ ਜਿਹੜੀ, ਇਹ ਪੰਜਾਂ ਦੇ ਘਰ ਵਾਲੀ ਆ। ਇਹਨੂੰ ਜਦੋਂ ਗੁਰੂ ਦੇ ਦਰਬਾਰ 'ਚ ਮੈਂ ਆਇਆ, ਗੁਰੂ ਦੀ ਬਾਣੀ ਨੂੰ ਪੜ੍ਹਿਆ, ਸੁਣਿਆ, ਵਿਚਾਰਿਆ, ਮੈਨੂੰ ਸਮਝ ਪਈ ਵੀ ਹਾਂ ਗੱਲ ਤਾਂ ਆਹ ਹੈ ਵੀ ਮੇਰੀ ਜਿਹੜੀ ਮੱਤ ਹੈ ਜਿਹਦੇ ਨਾਲ ਮੈਂ ਫੈਸਲੇ ਕਰਦਾ ਆਪਣੀ ਜ਼ਿੰਦਗੀ ਦੇ, ਇਹ ਤਾਂ ਇਹਨਾਂ ਪੰਜਾਂ ਦੇ ਘਰ ਵਾਲੀ ਆ। ਉਹ ਤਾਂ ਇਹਨਾਂ ਦਾ ਕਹਿਣਾ ਮੰਨਦੀ ਹੈ, ਕਦੇ ਕਾਮ ਵਾਲੇ ਪਾਸੇ ਤੋਰ ਲੈਂਦੀ ਹੈ, ਕਦੇ ਕ੍ਰੋਧ ਗੜਾਸਾ ਚੁਕਾ ਲੈਂਦੀ ਹੈ, ਕਦੇ ਗਾਲਾਂ ਕੱਢਣ ਲਾਉਂਦੀ, ਕਦੇ ਲੋਭ ਨਾਲ ਠੱਗੀ ਮਰਵਾ ਦਿੰਦੀ ਹੈ, ਕਦੇ ਬਲੈਕ ਕਰ ਲੈ। ਇਹ ਮੇਰੀ ਪੰਜਾਂ ਦੇ ਘਰ ਵਾਲੀ ਮੇਰੀ ਮੱਤ ਆ। ਹੋਰ ਦੇਖ ਲਓ ਬਾਣੀ ਦੇ ਵਿੱਚੋਂ, ਜਿਵੇਂ ਗੁਰੂ ਸਾਹਿਬ ਜੀ ਕਹਿੰਦੇ ਆ, ਨਰੂ ਮਰੈ ਨਰ ਕਾਮ ਨਾ ਆਵੈ, ਪਸ਼ੂ ਮਰੈ ਦਸ ਕਾਜ ਸਵਾਰੈ। ਹੁਣ ਜੇ ਇਨਸਾਨ ਮਰਦਾ ਕਹਿੰਦੇ ਕੰਮ ਨਹੀਂ ਆਉਂਦਾ, ਜੇ ਅੱਖਰੀ ਅਰਥ ਦਾ, ਜੇ ਪਸ਼ੂ ਮਰਦਾ ਦਸ ਕੰਮ ਆਉਂਦਾ, ਪਰ ਇਹ ਅਰਥ ਨਹੀਂ ਹੈਗੇ। ਪਸ਼ੂ ਵੀ ਕੰਮ ਆਉਂਦਾ, ਬੰਦੇ ਦਾ ਸਮਾਨ ਵੀ ਸਾਰਾ ਕੰਮ ਆਉਂਦਾ, ਅੱਖਾਂ ਕੰਮ ਆਉਂਦੀਆਂ, ਕਿਡਨੀਆਂ ਕੰਮ ਆਉਂਦੀਆਂ, ਫਿਰ ਤਾਂ ਅਰਥ ਗਲਤ ਹੋ ਜਾਣੇ ਆ। ਹੁਣ ਜਦੋਂ ਇਨਸਾਨ ਦੇ ਅੰਦਰੋਂ ਨਰੂ ਨਰ ਮਰਦਪੁਣਾ ਜ਼ਮੀਰ ਮਰ ਜਾਂਦੀ ਆ ਇਨਸਾਨ ਦੀ, ਅੰਦਰੋਂ ਜ਼ਮੀਰ ਮਰ ਗਈ ਨਾ, ਉਹ ਕਿਸੇ ਕੰਮ ਦਾ ਹੀ ਨਹੀਂ ਹੈ। ਚਾਹੇ ਉਹ ਪ੍ਰਚਾਰਕ ਹੋਵੇ, ਚਾਹੇ ਹਿੰਦੂ ਧਰਮ ਦਾ ਹੋਵੇ, ਸਿੱਖ ਦਾ ਹੋਵੇ, ਈਸਾਈ ਦਾ, ਕਿਸੇ ਵੀ ਕੁਆਲਿਟੀ ਦੇ ਵਿੱਚੋਂ ਇਨਸਾਨ ਹੋਵੇ, ਬਾਣੀ ਸਾਰਿਆਂ ਲਈ ਆ। ਸਾਰੇ ਸੰਸਾਰ ਨੂੰ ਸਿੱਧੇ ਰਾਹ ਪਾਉਣਾ ਹੀ ਆ ਬਾਣੀ, ਇਹ ਫਿਰਕਾ ਪ੍ਰਸਤੀ ਬਣਾਉਣ ਨਹੀਂ ਆਈ ਬਾਣੀ। ਕੋਈ ਵੀ ਇਨਸਾਨ ਹੈ ਜਿਹਦੇ ਅੰਦਰੋਂ ਜ਼ਮੀਰ ਮਰ ਗਈ, ਨਰੂ ਮਰ ਗਿਆ, ਮਰਦਪਣਾ ਗਿਆ, ਫਿਰ ਉਹ ਨੁਕਸਾਨ ਕਰਦਾ, ਘਰ ਦਾ ਵੀ ਕਰਦਾ, ਸਮਾਜ ਦਾ ਵੀ ਕਰਦਾ, ਲੋਕਾਂ ਦਾ ਵੀ ਕਰਦਾ। ਹਾਂ, ਜੇ ਅੰਦਰੋਂ ਪਸ਼ੂ ਬਿਰਤੀ ਮਰ ਜਾਏ, ਜਿਹੜੀ ਮਾੜੀ ਬਿਰਤੀ ਆ, ਫਿਰ ਉਹ ਸਰਬੱਤ ਦਾ ਭਲਾ ਕਰੇਗਾ, ਫਿਰ ਦੂਸਰਿਆਂ ਦਾ ਚੰਗਾ ਕਰੇਗਾ। ਨਰੂ ਮਰੈ ਨਰ ਕਾਮ ਨਾ ਆਵੈ, ਜੇ ਮੇਰੇ ਅੰਦਰੋਂ ਜ਼ਮੀਰ ਮਰ ਗਈ, ਮੈਂ ਆਪਣਾ ਸਰੀਰ ਵੀ ਨਹੀਂ ਸੰਭਾਲ ਸਕਾਂਗਾ। ਜੇ ਪਸ਼ੂਪਣਾ ਮਰ ਜਾਏ, ਦਸ ਕਾਜ ਸਵਾਰ ਹੋਰਾਂ ਨੂੰ ਵੀ ਠੀਕ ਸਿੱਧੇ ਰਾਹ ਪਾਏਗਾ। ਇਸੇ ਤਰ੍ਹਾਂ ਬਾਬਾ ਫਰੀਦ ਜੀ ਕਹਿੰਦੇ ਆ, ਫਰੀਦਾ ਬੁਰੇ ਦਾ ਭਲਾ ਕਰ, ਹੁਣ ਉੱਥੇ ਕਈ ਵਾਰੀ ਆਪਾਂ ਜਦੋਂ ਸੁਣਦੇ ਹਾਂ, ਮੇਰੇ ਵਰਗਾ ਪ੍ਰਚਾਰਕ ਕਹੀ ਜਾਂਦਾ, ਭਾਈ ਬੁਰਿਆਂ ਦਾ ਭਲਾ ਕਰਿਆ ਕਰੋ, ਮਾੜੇ ਲੋਕਾਂ ਦਾ, ਫਿਰ ਤਾਂ ਇਤਿਹਾਸ ਗਲਤ ਹੋ ਜੂ। ਮੱਸਾ ਰੰਗੜ ਦਰਬਾਰ 'ਚ ਬੈਠਾ ਸੀ, ਫਿਰ ਤਾਂ ਆਪਾਂ ਉੱਥੇ ਰਸਦ ਪਹੁੰਚਾਉਣੀ ਸੀ ਉਹਨਾਂ ਵਾਸਤੇ, ਉਹਨਾਂ ਨੂੰ ਪਾਣੀ ਤਾਂ ਨਹੀਂ ਫੜਾਉਣਾ ਸੀ, ਜੀ ਆਇਆਂ ਕਹਿਣਾ ਸੀ ਉਹਨਾਂ ਨੂੰ। ਫਿਰ ਤਾਂ ਗਲਤ ਹੋ ਜਾਣੇ ਨਾ ਬਾਣੀ ਦੇ ਤੇ ਇਤਿਹਾਸ ਮੈਚਿੰਗ ਹੀ ਨਹੀਂ ਆਉਣਾ। ਉਹ ਬੁਰਾ ਕੀ ਹੈ? ਮੇਰਾ ਮਨ, ਮੇਰੀ ਮੱਤ, ਮੇਰਾ ਸੁਭਾਅ ਇੰਨਾ ਚੰਦਰਾ ਹੈ, ਇਹ ਉੱਤੋਂ ਕੁਝ ਹੋਰ ਬਣਿਆ ਰਹਿੰਦਾ, ਅੰਦਰੋਂ ਕੁਝ ਹੋਰ ਹੈ, ਮੀਸਣਾ ਹੈ। ਜਿਹੜਾ ਮੇਰੇ ਅੰਦਰ ਬੁਰਾ, ਮੇਰਾ ਮੇਰੇ ਅੰਦਰ ਰਾਵਣ ਬੈਠਾ ਜਿਹੜਾ ਜਿਹੜਾ ਬੁਰਾ ਹੈ ਮੇਰਾ ਸੁਭਾਅ, ਮੈਂ ਉੱਤੋਂ ਮਿੱਠੀਆਂ ਮਿੱਠੀਆਂ ਗੱਲਾਂ, ਬੜੇ ਭਗਵੇਂ ਜੇ, ਚਿੱਟੇ ਜੇ, ਕਦੇ ਕਿਹੋ ਜਿਹੇ ਚੋਲੇ, ਕਦੇ ਮੌਲਾਂ ਪਾਲੀਆਂ, ਕੜੇ ਚੱਕਰ ਜੇ ਪਾ ਕੇ ਬੜੇ ਅਡੰਬਰ ਕਰਦਾ ਇਹ ਮਨ, ਬੜਾ ਖਤਰਨਾਕ ਹੈ ਇਹ, ਬੁਰਾ ਹੈ ਇਹ। ਇਹਨੂੰ ਭਲਾ ਕਰ ਲਾ, ਇਹਨੂੰ ਚੰਗਾ ਬਣਾ ਲਾ, ਇਹਨੂੰ ਚੇਂਜ ਕਰ। ਐਵੇਂ ਗੁੱਸਾ ਹੰਢਾਉਂਦਾ ਰਹਿਣਾ ਸਾਰਾ ਦਿਨ, ਕੋਈ ਫਾਇਦਾ? ਗਾਲਾਂ ਕੱਢੀ ਜਾਣਾ, ਕਮੈਂਟਾਂ 'ਚ ਦੇਖ ਲਓ, ਆਹ ਵੀਡੀਓ 'ਤੇ ਦੇਖ ਲਓ ਤੁਸੀਂ, ਗਾਲਾਂ ਕੱਢਣਗੇ, ਕਈ ਤਾਂ ਫੋਨ ਲਾ ਕੇ ਕਹਿੰਦੇ ਆ ਤੈਨੂੰ ਕਤਲ ਕਰਾਂਗੇ, ਲਾਈਵ ਕਤਲ ਕਰਨਾ ਤਾਂ। ਉਹ ਭਲਿਓ ਦੇਖੋ, ਸਾਡੀ ਕਿਸੇ ਨਾਲ ਨਿੱਜੀ ਕੋਈ ਰੰਜਿਸ਼ ਨਹੀਂ ਹੈ, ਸਾਡਾ ਕਿਸੇ ਨਾਲ ਵੱਟ ਦਾ ਕੋਈ ਰੌਲਾ ਨਹੀਂ ਹੈ। ਰੌਲਾ ਕਿੱਥੇ ਆ? ਜਦੋਂ ਸਾਨੂੰ ਗੁਰਬਾਣੀ ਦੇ ਅਨਰਥ ਹੁੰਦੇ ਦੀਂਦੇ ਆ, ਜਿਹਨੂੰ ਚਾਹ 'ਚ ਮੱਖੀ ਦੇ ਦਿਓ, ਚਾਹ ਪਰੇ ਸੁੱਟ ਦਿੰਦਾ ਵੀ ਭਾਈ ਇਹ ਤਾਂ ਮੈਂ ਮੈਂ ਨਹੀਂ ਪੀਣੀ। ਤੇ ਜੇ ਗੁਰਬਾਣੀ ਦੇ ਅਨਰਥ ਹੁੰਦੇ ਹੋਣ ਤੇ ਸਿੱਖ ਬੋਲੇ ਨਾ, ਉਹ ਸਿੱਖ ਨਹੀਂ ਹੈ। ਉਹਨੇ ਆਪਣੇ ਬੁਰੇ ਸੁਭਾਅ ਨੂੰ ਚੰਗਾ ਨਹੀਂ ਕੀਤਾ, ਅੱਖਾਂ ਬੰਦ ਕਰ ਲਈਆਂ ਕਬੂਤਰ ਵਾਂਗੂ। ਇਸ ਕਰਕੇ ਬਾਣੀ ਦੇ ਅਰਥ ਕਰਨ ਲੱਗਿਆਂ ਸਾਨੂੰ ਆਪਣੇ ਆਪ ਤੇ ਬਾਣੀ ਲਾ ਕੇ ਅਰਥ ਕਰਾਂਗੇ ਉਦੋਂ ਉਦੋਂ ਸਹੀ ਹੋਣੇ ਆ। ਬਾਣੀ ਮੇਰੇ ਲਈ ਹੈ, ਹਰ ਇੱਕ ਇਨਸਾਨ ਲਈ ਹੈ, ਉਹਦੇ ਆਪਣੇ ਲਈ ਹੈ। ਮੈਂ ਆਪਣੇ ਲਈ ਬਾਣੀ ਪੜ੍ਹਨੀ। ਜਿਸ ਦਿਨ ਮੇਰੇ ਤੇ ਬਾਣੀ ਦੀ ਮੈਂ ਗੱਲ ਕਰਾਂਗਾ, ਫਿਰ ਮੈਨੂੰ ਬਾਣੀ ਦੇ ਅਸਲੀ ਅਰਥ ਸਮਝ।